ਦੋਸਤੋ, ਜ਼ਮਾਨਾ ਬਹੁਤ ਬਦਲ ਗਿਆ ਜੇ ਸੋਚਿਆ ਜਾਵੇ ਨਾ, ਕਿਉਂਕਿ ਜਿਹੜੇ 90-91 ਵਾਲੇ ਟਾਈਮ ਸੀਗੇ ਜਾਂ 80-85 ਵਾਲੇ ਟਾਈਮ ਸੀ, ਉਹ ਤਾਂ ਬਿਲਕੁਲ ਹੀ ਲੋਪ ਹੋ ਗਿਆ, ਚੇਂਜ ਹੋ ਗਏ ਆ। ਹੁਣ ਤਾਂ ਸਮਝ ਨਹੀਂ ਆ ਰਹੀ ਵੀ ਆਪਾਂ ਬੇਵਕੂਫ ਆ ਜਾਂ ਜਿਹੜੇ ਆਪਾਂ ਜੰਮੇ ਆ ਇਹ ਜ਼ਿਆਦਾ ਸਿਆਣੇ ਹੋ ਗਏ ਆ। ਕੋਈ ਕਿਸੇ ਬੱਚੇ ਨੂੰ ਗੱਲ ਕਹਿ ਕੇ ਦੇਖ ਲਓ, ਬਿਲਕੁਲ ਹੀ ਗੌਰ ਨਹੀਂ ਕਰਦੇ ਗੇ। ਅੱਗੇ ਆਪਾਂ ਨੂੰ ਡਰ ਇੰਨਾ ਹੁੰਦਾ ਸੀ ਵੀ ਕੋਈ ਪਿੰਡ ਦਾ ਬੰਦਾ ਦੇਖ ਲਿਆ, ਕੋਈ ਚਾਚਾ ਤਾਇਆ ਕਿਤੇ ਵੀ, ਤੇ ਆਪਾਂ ਸ਼ਰਮ ਮੰਨਦੇ ਸੀ ਇਹ ਚੀਜ਼ ਦੀ ਵੀ ਯਾਰ ਕਿਤੇ ਸਾਡੇ ਬਾਪ ਕੋਲੇ, ਕੋਈ ਮਾਂ ਕੋਲੇ, ਸਾਡੇ ਦਾਦੇ ਪੜਦਾਦੇ ਕੋਲੇ ਗੱਲ ਨਾ ਕਰ ਦੇਵੇ ਜਾ ਕੇ। ਉਹਨੂੰ ਵਾਸਤੇ ਹੀ ਪਾਈ ਜਾਣੇ, ਮਿੰਨਤਾਂ ਹੀ ਕਰੀ ਜਾਣੀਆਂ ਚਾਚੇ ਤਾਏ ਨੂੰ, ਨਹੀਂ ਮੈਂ ਤਾਂ ਇੱਥੇ ਆਇਆ ਸੀ, ਆਇਆ ਇਹ ਬਹਾਨੇ ਨਾਲ। ਅੱਜ ਕੱਲ੍ਹ ਦੇ ਜਵਾਕਾਂ ਨੂੰ ਦੇਖ ਲਓ, ਇਸ ਚੀਜ਼ ਦਾ ਆਪਣੇ ਪੰਜਾਬੀ ਕਲਚਰ 'ਤੇ ਤਕਰੀਬਨ ਜ਼ਿਆਦਾ ਅਸਰ ਪੈ ਰਿਹਾ ਵਾ, ਕਿਉਂਕਿ ਹੁਣ ਦੇਖ ਲਓ ਅੱਗੇ ਆਪਾਂ ਮਤਲਬ ਵਿਆਹ ਸ਼ਾਦੀਆਂ ਕਰਦੇ ਹੁੰਦੇ ਸੀਗੇ, ਆਪਣੇ ਸਿਆਣੇ ਬਜ਼ੁਰਗਾਂ ਨੇ ਦੇਖਭਾਲ ਕਰਨੀ ਵੀ ਹਾਂ ਮੁੰਡਾ ਸਹੀ ਆ, ਕੁੜੀ ਸਹੀ ਆ, ਅਗਾਂਹ ਖਾਨਦਾਨ ਦਾਦਿਆਂ ਨਾਨਕਿਆਂ ਤਾਈਂ ਦੇਖਦੇ ਹੁੰਦੇ ਸੀਗੇ। ਲੇਕਿਨ ਹੁਣ ਕੀ ਟਾਈਮ ਆ ਗਿਆ, ਹੁਣ ਤਾਂ ਪਹਿਲੀ ਗੱਲ ਤਾਂ ਰਿਸ਼ਤਿਆਂ ਨੂੰ ਬੱਚੇ ਮੰਨਦੇ ਹੀ ਨਹੀਂ ਗੇ। ਕਿਸੇ ਕੋਲੇ ਗੱਲ ਕਰੀਏ ਨਾ ਬਾਈ ਵੀ ਹਾਂ ਤੇਰੇ ਮੁੰਡੇ ਨੂੰ ਰਿਸ਼ਤਾ ਕਰਾਈਏ ਜਾਂ ਤੇਰੀ ਕੁੜੀ ਨੂੰ ਰਿਸ਼ਤਾ ਕਰਾਈਏ, ਉਹ ਕਹਿਣਗੇ ਨਹੀਂ ਯਾਰ ਕੁੜੀ ਜਾਂ ਸਾਡੀ ਮੁੰਡਾ ਬਾਹਰ ਆ, ਬੱਚਿਆਂ ਦੀ ਮਰਜ਼ੀ ਆ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਆਪਾਂ ਨਹੀਂ ਕਰ ਸਕਦੇ। ਗੱਲ ਤਾਂ ਚਲੋ ਸਹੀ ਆ, ਲੇਕਿਨ ਬੱਚਿਆਂ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਵਾ ਵੀ ਆਪਣੇ ਜਦੋਂ ਮਾਂ ਪਿਓ ਆ ਪੂਰੀ ਜਿੰਦ ਜਾਨ ਲਾ ਦਿੰਦੇ ਬਈ ਲੋਕੋ ਆਪਾਂ ਬੱਚਿਆਂ ਨੂੰ ਪਾਲਣ ਵਾਸਤੇ, ਆਪਣੇ ਕੁਛ ਹੱਕ ਬਣਦੇ ਆ ਕੋਈ ਆਪਾਂ ਆਪਦੀ ਮਰਜ਼ੀ ਨਾਲ। ਤੇ ਲੇਕਿਨ ਅੱਜ ਕੱਲ੍ਹ ਦਾ ਕੰਮ ਬਾਹਲਾ ਹੀ ਉਲਟ ਹੋ ਗਿਆ ਜੀ। ਪਹਿਲੀ ਗੱਲ ਤਾਂ ਕੋਈ ਵਿਆਹ ਕਰਾਉਂਦਾ ਨਹੀਂ, ਜੇ ਕਰਾਊਗਾ ਕਹਿਣਗੇ ਮੈਂ ਆਪਦੀ ਮਰਜ਼ੀ ਨਾਲ ਕਰਾਉਣਾ, ਮੈਂ ਮੁੰਡਾ ਦੇਖਿਆ, ਮੈਂ ਕੁੜੀ ਦੇਖੀ ਵੀ ਆ। ਸੋ ਇਹ ਚੀਜ਼ ਦਾ ਬਹੁਤ ਮਾੜਾ ਅਸਰ ਪੈ ਰਿਹਾ ਆਪਣੇ ਨਵੀਂ ਜਨਰੇਸ਼ਨ ਦਾ, ਕੋਈ ਨਾ ਕੰਮ ਸਿੱਖ ਰਹੀ ਆ, ਨਾ ਕੋਈ ਕੰਮ ਕਰਕੇ ਰਾਜੀ ਆ। ਸੋ ਇਹ ਤਾਂ ਦੋਸਤੋ ਆਪਾਂ ਨੂੰ ਦੇਖਣਾ ਪੈਣਾ ਵਾ ਵੀ ਕਿਸ ਤਰੀਕੇ ਅੱਗੇ ਢਾਂਚਾ। ਮੇਰੇ ਹਿਸਾਬ ਨਾਲ ਤਾਂ ਬਾਹਲਾ ਚਿਰ ਨਹੀਂ ਚੱਲਦਾ ਕੰਮ ਕਾਰ, ਛੇਤੀ ਖੇਲਾ ਖਤਮ ਹੋ ਜਾਊਗਾ ਆਪਣੇ, ਖਾਸ ਕਰਕੇ ਪੰਜਾਬੀਆਂ ਦਾ। ਤਾਂ ਰਹਿੰਦੀ ਗੱਲ ਇਹ ਆ ਜੀ, ਦੁਨੀਆ ਮਾਰ ਲਈ ਟੌਰ ਨੇ। ਹਰੇਕ ਕਹਿੰਦਾ ਜੀ ਮੇਰੇ ਕੋਲ ਆਹ ਵਾ, ਫਲਾਨਾ ਵਾ, ਲੇਕਿਨ ਲੋਕਾਂ ਦੇ ਹਾਲਾਤ ਮਾੜੇ ਹੀ ਆ ਦੋਸਤੋ, ਕਿਉਂਕਿ ਮਿੰਟ ਲਾਉਂਦੇ ਲੋਕੀ ਪੈਸਾ ਵਿਆਜੂ ਚੱਕਣ ਨੂੰ, ਕੋਈ ਲੋਨ ਕਰਾਉਣ ਨੂੰ। ਆਹ ਹੁਣ ਸ਼ਹਿਰ ਬਾਜ਼ਾਰ ਜਾਈਦਾ ਨਾ, ਦੇਖੀਦਾ ਵਾ, ਫੋਨ ਆ, ਮੋਬਾਇਲ ਫੋਨ ਆ, ਆਹ ਲੈ ਜਾਓ ਜੀ ਕਿਸ਼ਤਾਂ, ਕੋਈ ਨਹੀਂ ਇੰਨੀ ਕਿਸ਼ਤ ਆ, ਮੋਟਰਸਾਈਕਲ ਆ ਜੀ, ਗੱਡੀ ਆ ਜੀ ਨਵੀਂ, ਟਰੈਕਟਰ ਆ ਜੀ। ਸਮਝ ਨਹੀਂ ਆਉਂਦੀ ਵੀ ਪਹਿਲਾਂ ਵੀ ਆਪਾਂ ਸਾਰਦੇ ਸੀ ਇਹਨਾਂ ਚੀਜ਼ਾਂ ਮੈਨੂੰ, ਤੇ ਜਿੰਨਾ ਕੁ ਹੁਣ ਕੰਟਰੋਲ ਹੋ ਸਕਦਾ ਕਰ ਸਕਦੇ ਆਪਾਂ, ਪਰ ਨਹੀਂ, ਸਿਰਫ ਲੋਕ ਦਿਖਾਵਾ ਮਾਰ ਲਿਆ ਲੋਕਾਂ ਨੂੰ ਟੌਰ ਨੇ। ਇਸ ਕਰਕੇ ਦੋਸਤੋ ਥੋੜ੍ਹਾ ਬਚੋ ਇਹਨਾਂ ਚੀਜ਼ਾਂ ਤੋਂ, ਕਿਉਂਕਿ ਜਿਹੜਾ ਪੈਸਾ ਸਿਰ ਚੜ੍ਹ ਜਾਂਦਾ ਨਾ, ਕੋਈ ਵਿਆਜੂ ਹੋ ਗਿਆ, ਕੁਛ ਹੋਰ ਹੋ ਗਿਆ, ਫਾਈਨੈਂਸ ਦਾ ਪੈਸਾ ਇਹ ਨਹੀਂ ਲਹਿੰਦਾ ਗਾ, ਬੰਦੇ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ ਇਹ, ਦਿਨ ਰਾਤ ਘੁਣ ਵਾਂਗੂ ਖਾਂਦੀ ਹੈ ਟੈਨਸ਼ਨ ਇਹਦੀ। ਉੱਧਰੋਂ ਜਵਾਕਾਂ ਦੀ ਟੈਨਸ਼ਨ, ਜਵਾਕ ਤਾਂ ਅੱਜ ਕੱਲ੍ਹ ਕੰਮ ਕਰਕੇ ਰਾਜੀ ਨਹੀਂ ਗੇ, ਪੈਸਾ ਲਹਿਣਾ ਕਿੱਦਾਂ ਵਾ? ਪੈਸਾ ਲੈ ਤਾਂ ਲੈਂਦੇ ਹਾਂ ਆਪਾਂ, ਲੈਣ ਨੂੰ ਤਾਂ ਮਿੰਟ ਲਾਉਣੇ, ਆਪਣਾ ਵੀ ਜੀਅ ਕਰਦਾ ਵਾ, ਪੈਸਾ ਦੇਣ ਵਾਲੇ ਬਹੁਤ ਬੈਠੇ ਹੁੰਦੇ ਆ, ਪਰ ਉਹਦਾ ਇਹ ਸੋਚਣਾ ਚਾਹੀਦਾ ਵੀ ਪੈਸਾ ਲਹਿਣਾ ਕਿਸ ਤਰੀਕੇ ਨਾਲ ਆ। ਇਹ ਲਹਿਣ ਬਾਰੇ ਕੋਈ ਨਹੀਂ ਸੋਚਦਾ, ਹਰੇਕ ਕਹਿੰਦਾ ਹਾਂਜੀ ਇੰਨੇ ਪਰਸੈਂਟ 'ਤੇ ਆ ਜਾਓ, ਆ ਜਾਓ। ਤੇ ਦੋਸਤੋ ਇਹ ਚੀਜ਼ ਤੋਂ ਬਚੋ ਥੋੜ੍ਹਾ। ਬਾਕੀ ਗੱਲਬਾਤ ਜੇ ਚੰਗੀ ਲੱਗੇ ਤਾਂ ਸ਼ੇਅਰ ਕਰੋ ਅੱਗੇ।